ਤੁਸੀਂ ਦੇਖ ਰਹੇ ਹੋ DainikSavera। ਸਾਡੇ ਨਾਲ ਨੇ ਸਰਦਾਰ ਸੁਖਦੀਪ ਸਿੰਘ ਜੀ, ਮੇਅਰ batala। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਰੀਬ 3 ਦਿਨ, ਲਗਭਗ 3 ਦਿਨ ਜਿਹੜੀ ਆ ਉਹ Income Tax ਦੀ ਰੇਡ ਚੱਲਦੀ ਆ, ਉਸ ਤੋਂ ਬਾਅਦ ਵੀ ਕੁਝ ਹੱਥ ਨਹੀਂ ਆਉਂਦਾ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਇਹ ਜਿਹੜੀ ਰੇਡ ਪਈ ਆ, ਇਹਦੇ ਵਿੱਚ ਕੀ ਪੁੱਛਿਆ ਗਿਆ ਤੇ ਕੀ ਉਹਨਾਂ ਦੇ ਹੱਥ ਲੱਗਾ?
ਦੇਖੋ, ਉਹਨਾਂ ਨੇ ਸਾਡੇ ਘਰ ਦੀ ਸਾਰੀ ਤਲਾਸ਼ੀ ਲਈ ਆ। ਉਹਦੇ ਅੰਦਰ ਆਪਾਂ ਨੂੰ ਜਿੰਨੇ ਵੀ ਸਾਡੇ ਘਰ ਦੇ ਵਿੱਚ ਕੋਈ ਕਾਗਜ਼ ਪੱਤਰ ਸੀਗੇ ਜਾਂ ਕੋਈ ਹੋਰ ਸਮਾਨ ਸੀ, ਸਾਰਾ ਉਹਨਾਂ ਨੇ ਚੈਕਿੰਗ ਕੀਤੀ ਹੈ ਤੇ ਜੋ ਉਹਨਾਂ ਨੇ ਮੇਰੇ ਕੋਲੋਂ ਪੁੱਛਿਆ, ਅਸੀਂ ਵੀ ਉਹਨਾਂ ਨੂੰ ਬੜਾ ਚੰਗੇ ਤਰੀਕੇ ਨਾਲ ਦੱਸਿਆ। ਉਹ ਵੀ ਬੜੇ ਡੀਸੈਂਟ ਲੋਕ ਸੀਗੇ ਤੇ ਉਹ ਲਗਾਤਾਰ 3 ਦਿਨ ਸਾਡੇ ਕੋਲੋਂ ਸਾਡੇ ਘਰ ਬਾਰੇ ਜੋ ਵੀ ਆਪਣਾ ਕਾਰੋਬਾਰ ਸੀ ਜਾਂ ਕੋਈ ਗੱਲ ਸੀ, ਉਹ ਪੁੱਛਦੇ ਰਹੇ, ਮੈਂ ਉਹਨਾਂ ਨੂੰ ਦੱਸਦਾ ਰਿਹਾ।
ਜੇ ਗੱਲ ਕੀਤੀ ਜਾਵੇ ਤੇ ਲਗਭਗ 3 ਦਿਨ ਹੀ ਜਿਹੜਾ ਵਾ ਤੁਹਾਨੂੰ ਘਰ ਤੋਂ ਬਾਹਰ ਨਹੀਂ ਆਉਣ ਦਿੱਤਾ ਗਿਆ ਤੇ ਨਾ ਹੀ ਕਿਸੇ ਨੂੰ ਅੰਦਰ ਜਾਣ ਦਿੱਤਾ ਗਿਆ। ਉਸ ਸਮੇਂ ਮਾਹੌਲ ਕਿਸ ਤਰ੍ਹਾਂ ਦਾ ਸੀ?
ਦੇਖੋ, ਉਹਨਾਂ ਦਾ ਇਹੋ ਜਿਹਾ ਹੀ ਕਾਨੂੰਨ ਹੈ ਕੋਈ ਤੇ ਜਦੋਂ ਉਹ ਰੇਡ ਕਰਦੇ ਨੇ ਤੇ ਘਰ ਤੋਂ ਅੰਦਰ ਬਾਹਰ ਕਿਸੇ ਨੂੰ ਨਹੀਂ ਜਾਣ ਦਿੰਦੇ, ਤੇ ਉਸੇ ਤਰ੍ਹਾਂ ਹੀ ਸਾਨੂੰ ਵੀ ਉਹਨਾਂ ਨੇ 3 ਦਿਨ ਘਰ ਦੇ ਵਿੱਚੋਂ ਬਾਹਰ ਨਹੀਂ ਜਾਣ ਦਿੱਤਾ ਤੇ ਉਹਨਾਂ ਨੇ ਸਾਰਿਆਂ ਨੂੰ ਪਰਿਵਾਰ ਦੇ ਵੱਖਰੇ ਵੱਖਰੇ ਬਿਆਨ ਲਏ ਤੇ ਕ੍ਰਾਸ ਚੈਕਿੰਗ ਕਰਦੇ ਰਹੇ ਤੇ ਅਸੀਂ ਵੀ ਉਹਨਾਂ ਨੂੰ ਜੋ ਉਹਨਾਂ ਨੇ ਪੁੱਛਿਆ, ਉਹਨਾਂ ਨੂੰ ਸਹੀ ਜਵਾਬ ਦਿੱਤੇ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਬੈਂਕ ਬੈਲੈਂਸ ਦੀ ਗੱਲ ਆਉਂਦੀ ਹੈ ਸਾਹਮਣੇ ਕਿ ਬੈਂਕ ਬੈਲੈਂਸ ਉਹਨਾਂ ਨੇ ਦੇਖਿਆ, ਦੂਸਰਾ ਦੇਖਿਆ, ਜੋ ਵੀ ਤੁਹਾਡੀ ਪ੍ਰਾਪਰਟੀ ਸੀ ਉਹਦੇ ਬਾਰੇ ਦੇਖਿਆ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਜਿਸ ਤਰੀਕੇ ਨਾਲ ਕੁਝ ਵੀ ਲਗਭਗ ਨਹੀਂ ਮਿਲਿਆ, ਇਹ ਇਲੈਕਸ਼ਨ ਸਟੰਟ ਨਹੀਂ?
ਦੇਖੋ, ਮੈਂ ਤੁਹਾਨੂੰ ਦੱਸਾਂ ਕਿ ਮੇਰਾ ਕੋਈ ਵੀ ਬਿਜ਼ਨਸ ਨਹੀਂਗਾ। ਸਾਡੀ ਜ਼ਿਮੀਂਦਾਰਾ ਮੈਂ ਕਰਦਾ ਤੇ ਉਹ ਜ਼ਮੀਨ ਵੀ ਜਿਹੜੀ ਹੈ ਸਾਡੇ ਵੱਡੇ ਵਡੇਰਿਆਂ ਦੀ ਹੈ, ਜਿਹੜੀ ਮੈਨੂੰ ਵਿਰਾਸਤ 'ਚ ਮਿਲੀ ਹੈ ਤੇ ਉੱਥੇ ਹੀ ਅਸੀਂ ਆਪਣੀ ਜ਼ਿਮੀਂਦਾਰਾ ਕਰਦੇ ਹਾਂ, ਹੋਰ ਕੋਈ ਬਿਜ਼ਨਸ ਨਹੀਂ ਕਰਦਾ। ਤੇ ਇਸ ਕਰਕੇ ਮੈਨੂੰ ਉਹਨਾਂ ਕੋਸ਼ਿਸ਼ ਕੀਤੀ ਹੈ ਪੁੱਛਣ ਦੀ ਜਾਂ ਕੋਈ ਕਾਗਜ਼ ਪੱਤਰ ਵੇਖਣ ਦੀ ਕਿ ਸ਼ਾਇਦ ਕੋਈ ਬਿਜ਼ਨਸ ਵੀ ਕਰਦੇ ਨੇ। ਮੈਂ ਕੋਈ ਬਿਜ਼ਨਸ ਨਹੀਂ ਕਰਦਾ, ਇਸ ਕਰਕੇ ਮੇਰੇ ਕੋਲੋਂ ਕੋਈ ਇਹੋ ਜਿਹਾ ਇਤਰਾਜ਼ਯੋਗ ਜਿਹੜੀ ਚੀਜ਼ ਆ, ਉਹ ਬਿਲਕੁਲ ਨਹੀਂ ਕੋਈ ਫੜੀ ਗਈ।
ਕਿਤੇ ਨਾ ਕਿਤੇ ਜਿੱਦਾਂ ਸਟੇਟ ਪ੍ਰੈਜ਼ੀਡੈਂਟ ਬੀਜੇਪੀ ਦਾ ਬਿਆਨ ਆਉਂਦਾ ਕਿ ਚੱਕੀ ਚੱਲਦੀ ਤਾਂ ਆਟਾ ਪੀਸਿਆ ਜਾਏਗਾ, ਇਸ ਤਰ੍ਹਾਂ ਦੇ ਬਿਆਨ, ਇਹ ਸਿਆਸਤ ਤੋਂ ਪ੍ਰੇਰਿਤ ਨਹੀਂ ਲੱਗਦਾ ਤੁਹਾਨੂੰ ਇਹ ਛਾਪਾ?
ਬਿਲਕੁਲ, ਇਹ ਹੈ ਤੇ ਸਿਆਸੀ ਗੱਲ ਹੀ ਹੈ, ਪਰ ਵੇਖੋ, ਮੈਨੂੰ ਇੱਥੇ 3 ਸਾਲ ਹੋ ਗਏ ਨੇ ਮੇਅਰ ਬਣਿਆ। ਚੰਗਾ ਇਹ ਹੁੰਦਾ ਕਿ ਮੇਰੀ ਕੋਈ ਇੱਥੇ ਇਲਜ਼ਾਮ ਲਾਉਂਦੇ ਕਿ ਇਹਨੇ ਕਰਪਸ਼ਨ ਕੀਤੀ ਆ ਜਾਂ ਕੋਈ ਇਹਨੇ ਇੱਥੇ ਹੇਰਾਫੇਰੀ ਕੀਤੀ ਆ, ਤਾਂ ਉਹਦਾ ਮੇਰੇ ਕੋਲ ਜਵਾਬ ਪੁੱਛਦੇ ਤੇ ਫੇਰ ਗੱਲ ਦਾ ਮਜ਼ਾ ਆਉਣਾ ਸੀ। ਅਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬੜੀ ਇਮਾਨਦਾਰੀ ਦੇ ਨਾਲ ਇੱਥੇ ਕੰਮ ਕੀਤਾ ਤੇ ਉਹ ਲਾ ਨਹੀਂ ਸਕੇ, ਪਰ ਹੁਣ ਦੂਜੇ ਪਾਸੇ ਉਹਦੀ ਇਨਕਮ ਟੈਕਸ ਨੂੰ ਭੇਜ ਕੇ ਤੇ ਸਾਡਾ ਜਿਹੜਾ 3 ਦਿਨ ਟਾਈਮ ਇਹਨਾਂ ਨੇ ਇਲੈਕਸ਼ਨ ਦਾ ਖਰਾਬ ਕੀਤਾ, ਹੋਰ ਇਹਦੇ 'ਚ ਕੁਛ ਨਹੀਂ ਹੋਇਆ।
ਸੋ ਦੇਖ ਸਕਦੇ ਹੋ ਕਿ ਬਿਲਕੁਲ ਕਹਿਣਾ ਹੈ ਕਿ ਇਹ ਸਿਆਸਤ ਤੋਂ ਪ੍ਰੇਰਿਤ ਸੀ, ਜਿੱਥੇ 3 ਦਿਨ ਟਾਈਮ ਜਿਹੜਾ ਵਾ ਲਾਸਟ ਦਿਨਾਂ ਦੇ ਵਿੱਚ ਕੰਪੇਨ, ਇਲੈਕਸ਼ਨ ਕੰਪੇਨਾਂ ਕਰਨੀਆਂ ਸਨ, ਲੋਕਾਂ ਦੇ ਘਰ ਘਰ ਜਾ ਕੇ ਉੱਥੇ ਵੋਟ ਮੰਗਣੀ ਸੀ, ਪਰ ਇਹ 3 ਦਿਨ ਵੇਸਟ ਕਰਨ ਦੇ ਨਾਲ ਕਿਤੇ ਨਾ ਕਿਤੇ ਇਹ ਸਿਆਸਤ ਤੋਂ ਪ੍ਰੇਰਿਤ ਲੱਗਦਾ। ਸਰਦਾਰ ਹਰਨੇਕ ਸਿੰਘ ਜੀ ਨੇਕੀ ਜੋ ਐਮਸੀ ਆ, ਉਹ ਵੀ 3 ਦਿਨ ਮੇਅਰ ਸਾਹਿਬ ਦੇ ਨਾਲ ਘਰ ਦੇ ਵਿੱਚ ਨਜ਼ਰਬੰਦ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ 3 ਦਿਨ ਤੁਸੀਂ ਵੀ ਨਾਲ ਰਹੇ ਹੋ, ਉਹ ਜਿਹੜੀ ਟੀਮ ਆਈ ਸੀ ਉਹਨਾਂ ਦਾ ਰਿਐਕਸ਼ਨ ਕੀ ਸੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਤੇ ਖਾਸ ਤੌਰ ਤੇ DainikSavera ਸਰਦਾਰ ਸਰਵਨ ਸਿੰਘ ਜੀ ਤੁਹਾਡਾ ਕਰਦਾ। ਤੁਸੀਂ ਰਾਤ 11-11 ਵਜੇ ਤੱਕ ਵੀ ਉੱਥੇ ਰਹੇ ਹੋ, ਸਵੇਰੇ ਫਿਰ ਟਾਈਮ ਨਾਲ ਆਏ ਹੋ। ਮੈਂ ਮੀਡੀਆ ਨੇ ਬਹੁਤ ਸਾਥ ਦਿੱਤਾ ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰੇ ਭਰਾਵਾਂ ਦਾ, ਆਪਣੇ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ, ਆਪਣੇ ਲੀਡਰਾਂ ਦਾ ਵੀ ਧੰਨਵਾਦੀ ਹਾਂ। ਜਿਹੜੀ ਤੁਸੀਂ ਸਵਾਲ ਕੀਤਾ ਕਿ ਉਹਨਾਂ ਦਾ ਕੀ ਰਿਐਕਸ਼ਨ ਸੀ, ਦੇਖੋ ਉਹ ਬੰਦੇ ਬਹੁਤ ਵਧੀਆ ਸੀਗੇ। ਉਹਨਾਂ ਨੇ ਸਾਨੂੰ ਜਾਣ ਬੁੱਝ ਕੇ ਕੋਈ ਵਾਧੂ ਹਰਾਸਮੈਂਟ ਨਹੀਂ ਕੀਤੀ। ਜਿਹੜੇ ਸਵਾਲ ਉਹਨਾਂ ਨੇ ਪੁੱਛੇ, ਜਿਹੜੀ ਚੀਜ਼ ਉਹਨਾਂ ਨੇ ਕਿਹਾ ਕਿ ਆਹ ਅਸੀਂ ਤਲਾਸ਼ੀ ਲੈਣੀ ਹੈ, ਅਸੀਂ ਆਪਣੇ ਹੱਥੀਂ ਉਹ ਡੋਰ ਖੋਲ ਕੇ ਦਿੱਤਾ ਉਹਨਾਂ ਨੂੰ, ਦਰਵਾਜ਼ੇ ਖੋਲ ਕੇ। ਕੋਈ ਇੱਕ ਦੋ ਚਾਬੀਆਂ ਨਹੀਂ ਸੀ ਲੱਭੀਆਂ, ਅਸੀਂ ਉਹ ਉਸ ਮੰਗਵਾ ਕੇ ਬੰਦਾ ਚਾਬੀਆਂ ਖੁਲਾਉਣ ਵਾਲਾ, ਅਸੀਂ ਉਹਨਾਂ ਨੂੰ ਕਿਹਾ ਕਿ ਦੇਖ ਲਓ, ਤੁਸੀਂ ਲੈ ਲਓ ਤਲਾਸ਼ੀ, ਜੋ ਤੁਸੀਂ ਜੋ ਜੋ ਕਹੋ। ਇਸ ਕਰਕੇ ਉਹਨਾਂ ਨੇ ਸਾਡਾ ਬਿਹੇਵੀਅਰ ਵਧੀਆ ਦੇਖਿਆ ਤੇ ਉਹਨਾਂ ਦਾ ਬਿਹੇਵੀਅਰ ਵੀ ਸਾਡੇ ਨਾਲ ਬਹੁਤ ਸ਼ਾਲੀਨਤਾ ਵਾਲਾ ਸੀ। ਕੋਈ ਵਾਧੂ ਗੱਲ ਨਾ ਉਹਨਾਂ ਨੇ ਕੀਤੀ ਆ ਤੇ ਨਾ ਅਸੀਂ ਕੀਤੀ ਆ। ਮੈਂ ਉਹਨਾਂ ਦਾ ਵੀ ਧੰਨਵਾਦੀ ਕਰਦਾ ਤੇ ਮੇਅਰ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਪੂਰੀ ਮਤਲਬ ਕਿ ਆਪਾਂ ਕਿਤੇ ਡਾਵਾਂ ਡੋਲੇ ਹੋਏ, ਕਿਉਂਕਿ ਸਾਰੀ ਇਨਕਮ ਹੀ ਵਾਈਟ 'ਚ ਆ। ਮੇਅਰ ਸਾਹਿਬ ਦਾ ਹੋਰ ਤੇ ਕੋਈ ਕਾਰੋਬਾਰ ਹੀ ਨਹੀਂ। ਤੇ ਜਿਹੜੀਆਂ ਪੈਸੇ ਆ ਰਹੇ ਆ ਖੇਤੀਬਾੜੀ ਦੇ, ਉਹ ਵੀ ਜੇ ਫਾਰਮਾਂ ਦੇ ਨਾਲ ਤੇ ਵਾਹੀ ਦੇ ਪੈਸੇ ਆ ਰਹੇ ਆ, ਤੇ ਜਿਹੜੇ ਬੱਚਿਆਂ ਦੇ ਉੱਤੇ ਜਿਹੜੇ ਖਰਚ ਰਹੇ ਆ, ਉਹ ਵੀ ਆਪਾਂ ਜਾ ਕੇ ਤੇ ਤਰੀਕੇ ਦੇ ਨਾਲ ਮੌਲਾਂ 'ਚ ਜਾਂ ਕਿਤੇ ਵੀ ਆ ਤੇ ਬਿੱਲ ਦੇ ਨਾਲ ਖਰਚੇ ਆ ਤੇ ਬਿੱਲ ਦੇ ਨਾਲ ਲਏ ਆ। ਜੇ ਕਿਤੇ ਸੋਨਾ ਵੀ ਆ ਤੇ ਉਹ ਵੀ ਪੂਰਾ ਬਿੱਲਾਂ ਬੁੱਲਾਂ ਦੇ ਨਾਲ। ਤੇ ਰਜਿਸਟਰੀਆਂ ਜਿਹੜੀਆਂ ਮੇਅਰ ਸਾਹਿਬ ਦੀਆਂ, ਉਹ ਉੱਥੇ ਆਈ 97 ਤੋਂ ਪਹਿਲਾਂ ਦੀਆਂ, ਉਹਨਾਂ ਦੇ ਬਜ਼ੁਰਗਾਂ ਦੇ ਨਾਂ ਤੇ ਸੀਗੀਆਂ, ਜਿਹੜੀਆਂ ਅੱਗੇ ਸਾਰੇ ਚਾਰਾਂ ਭਰਾਵਾਂ ਦੇ ਨਾਂ ਤੇ ਵੰਡੀ ਗਈ ਆ। ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਸੀ। ਪਰ ਉਹ ਕਹਿੰਦੇ ਕਿ ਅਸੀਂ ਜਾ ਨਹੀਂ ਸਕਦੇ, ਰੇਡ ਜਿਹੜੀ ਆ ਉਹ ਜਿੱਥੇ ਜਿੱਥੇ 7 ਜਗ੍ਹਾ ਤੇ ਵੱਜ ਰਹੀ ਆ, ਉਹ ਸਾਰੀ ਜਗ੍ਹਾ ਤੇ ਆਪਾਂ ਇਕੱਠੇ ਹੀ ਜਾ ਸਕਦੇ ਆ। ਅਸੀਂ ਏਦਾਂ ਉਹਨਾਂ ਦਾ ਮੇਨ ਮੋਟਿਵ ਵੀ ਇਹੋ ਹੀ ਸੀ, ਜਿਹੜੇ ਉਹਨਾਂ ਦੇ ਆਕਾ ਸੀ, ਮੈਂ ਜਿਹੜੇ ਆਏ ਉਹਨਾਂ ਨੂੰ ਨਹੀਂ ਮੈਂ ਕੁਛ ਕਹਿੰਦੇ, ਜਿਹੜੇ ਉਹਨਾਂ ਦੇ ਪਿੱਛੇ ਵੱਡੇ ਅਫਸਰ ਸੀ ਉਹਨਾਂ ਨੂੰ ਹੋ ਸਕਦਾ ਦਿਸ਼ਾ ਨਿਰਦੇਸ਼ ਹੋਏ ਕਿ 3 ਦਿਨ ਨਜ਼ਰ ਬੰਦ ਕਰਕੇ ਰੱਖਣਾ। ਬੜੇ ਕਰੂਸ਼ਲ ਦਿਨ ਸੀ ਸਾਡਾ, ਸੈਟਰਡੇ ਸੰਡੇ ਬਹੁਤ ਜ਼ਰੂਰੀ ਦਿਨ ਸੀ, ਜਿਸ 'ਚ ਅਸੀਂ 11 ਰੈਲੀਆਂ ਰੱਖੀਆਂ ਸੀ। ਸ਼ਨੀਵਾਰ ਨੂੰ 5 ਸੀ ਤੇ ਐਤਵਾਰ ਨੂੰ 6 ਸੀ। ਸਾਡੇ ਉਹ ਪ੍ਰੋਗਰਾਮ ਥੋੜੇ ਡਿਸਟਰਬ ਹੋਏ। ਸਾਡੇ ਪ੍ਰਧਾਨ ਜੀ ਦਾ ਬੜਾ ਧੰਨਵਾਦ ਆ ਕਿ ਉਹਨਾਂ ਨੇ ਕਾਫੀ ਪ੍ਰੋਗਰਾਮ ਵਧੀਆ ਤਰੀਕੇ ਨਾਲ ਕਰ ਲਏ, ਪਰ ਜੇ ਮੇਅਰ ਸਾਹਿਬ ਜਾਂ ਸਾਰੇ ਲੀਡਰ ਜਿਹੜੇ ਇੱਧਰ ਆਉਣ ਤੇ ਜਾਣ ਤੇ ਟਾਈਮ ਵੇਸਟ ਹੋਇਆ, ਜੇ ਉਹ ਟਾਈਮ ਉੱਧਰ ਲੱਗਦਾ ਤੇ ਜ਼ਿਆਦਾ ਵਧੀਆ ਹੁੰਦਾ। ਪਰ ਇਹ 'ਚ ਇਹ ਵੀ ਗੱਲ ਆ ਕਿ ਲੋਕਾਂ ਨੇ ਵੇਖਿਆ ਕਿ ਜਾਣ ਬੁੱਝ ਕੇ ਹਰਾਸ ਕੀਤਾ ਜਾ ਰਿਹਾ। ਲੋਕਾਂ ਤਾਈਂ ਆਪਾਂ ਖਬਰ ਗੱਲ ਹੀ ਪਹੁੰਚਾਉਣ ਜਾਣਾ ਸੀ ਨਾ, ਤੇ ਹੁਣ ਲੋਕਾਂ ਨੇ ਦੇਖ ਲਿਆ ਕਿ ਇਹ ਸਾਫ਼ ਸੁਥਰੇ ਬੰਦੇ ਆ। ਹੁਣ ਲੋਕਾਂ ਦੇ ਹੱਥ 'ਚ ਸਾਰੀ ਵਾਗਡੋਰ ਆ। ਜਿਹੜਾ ਸਾਡਾ ਲੋਕਤੰਤਰ ਆ, ਉਹ by the people, of the people, for the people। ਲੋਕਤੰਤਰ ਦੀ ਤੇ ਗੱਲ ਹੀ ਇਹ ਆ ਨਾ ਕਿ ਲੋਕਾਂ ਲਈ, ਲੋਕਾਂ ਵਾਸਤੇ ਤੇ ਲੋਕਾਂ ਦੇ ਵਿੱਚੋਂ। ਤੇ ਇਹ ਹੁਣ ਲੋਕਾਂ ਨੇ ਦੇਖਣਾ, ਸਾਡੇ ਦੇਸ਼ ਦੇ ਨਾਗਰਿਕਾਂ ਨੇ ਦੇਖਣਾ, ਬੜੇ ਸੁਹਿਰਦ ਨੇ, ਉਹਨਾਂ ਨੂੰ ਕੋਈ ਭੁਚਲਾ ਨਹੀਂ ਸਕਦਾ, ਕੋਈ ਉਹਨਾਂ ਨੂੰ ਪੁੱਠੇ ਰਾਹ ਨਹੀਂ ਪਾ ਸਕਦਾ। ਉਹਨਾਂ ਨੇ ਆਪੇ ਹੀ ਉਦਣ ਦੱਸ ਦੇਣਾ 1 ਤਰੀਕ ਨੂੰ ਕਿ ਇਮਾਨਦਾਰੀ ਕਿਹਨੂੰ ਕਹਿੰਦੇ ਆ ਤੇ ਜਿਹੜਾ ਦਬਾਅ ਦੀ ਰਾਜਨੀਤੀ ਆ, ਉਹਨੂੰ ਅਸੀਂ ਕਿੱਦਾਂ ਨੁੱਕਰੇ ਲਾਵਾਂਗੇ ਕਿ ਅਸੀਂ ਕਿਸੇ ਦਾ ਦਬਾਅ ਝੱਲ ਕੇ ਆਏ ਤੇ ਉਹੀ ਸੀ ਕਰਨ ਤੇ ਮੇਅਰ ਸਾਹਿਬ ਤੇ ਪ੍ਰੈਸ਼ਰ ਪਾਵਾਂਗੇ, ਕੋਈ ਚੀਜ਼ ਲੱਭੇਗੀ, ਫਿਰ ਕਵਾਂਗੇ ਆਹ ਪਾਰਟੀ ਜੁਆਇਨ ਕਰ ਲਾ, ਉਹ ਕਰ ਲਾ। ਇਲੈਕਸ਼ਨ ਹਾਰ ਦੀ ਲੱਭਦੀ ਪਈ ਆ। ਬੀਜੇਪੀ ਦੇ ਪ੍ਰਧਾਨ ਮੰਤਰੀ ਜੀ ਬਹੁਤ ਸਾਡੇ ਸਤਿਕਾਰਯੋਗ ਨੇ, ਉਹਨਾਂ ਨੇ ਵੀ ਆ ਕੇ ਵੇਖ ਲਿਆ ਕਿ ਉੱਥੇ ਕੋਈ ਜ਼ਿਆਦਾ ਇਕੱਠ ਨਹੀਂ ਹੋਇਆ। 18 ਹਲਕਿਆਂ ਦੇ ਲੋਕ ਆਉਣ ਤੇ ਲੋਕ ਉੱਥੇ 2000 ਵੀ ਨਾ ਹੋਏ। 18 ਹਲਕੇ, 2 ਐਮਪੀ ਹਲਕਿਆਂ ਦੇ ਲੋਕ ਉੱਥੇ ਇਕੱਠੇ ਕੀਤੇ, ਪਰ ਗੱਲ ਬਣੀ ਨਹੀਂ। ਸਾਡੇ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਆਏ, ਉਹਨਾਂ ਨੇ ਵੀ ਇੱਕ ਗਲੀ 'ਚ ਕਰ ਲਈ ਮੀਟਿੰਗ ਤੇ ਗਲੀ ਦੀਆਂ ਮੀਟਿੰਗਾਂ 5-400 ਬੰਦੇ ਦੀਆਂ ਤਾਂ ਕਹਿ ਗਏ ਵੀ ਐਮਪੀ ਦੀ ਸੀਟ ਜਿਹੜੀ 18-19 ਲੱਖ ਵੋਟ ਹੈ ਤੇ ਉਹ ਇਫੈਕਟ ਪਾਏਗਾ, ਤੇ ਉਹਨਾਂ ਨੇ ਦੇਖ ਲਿਆ ਕਿ ਇਹ ਸੀਟ ਜਾ ਰਹੀ ਹੈ ਤੇ ਉਹਦੇ ਕਰਕੇ ਉਹਨਾਂ ਨੇ ਕੀਤਾ। ਤੇ ਲੋਕੀ ਬਹੁਤ ਸਿਆਣੇ ਨੇ। ਮੈਂ ਧੰਨਵਾਦੀ ਹਾਂ ਤੁਹਾਡਾ ਪ੍ਰੈਸ ਦਾ।
ਜਿਹੜੀ ਹਾਈ ਕਮਾਂਡ ਆ, ਉਹਨਾਂ ਨੇ ਵੀ ਪਹਿਲਾਂ ਹੀ ਬਿਆਨ ਦੇ ਦਿੱਤੇ ਸੀ ਕਿ ਸਾਫ਼ ਸੁਥਰੇ ਹੋ ਕੇ ਬਾਹਰ ਆਉਣਗੇ। ਜੇ ਵੇਖਿਆ ਜਾਵੇ ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਾਪ ਵੀ ਆਪਣੇ ਪੁੱਤਰ ਤੇ ਇੰਨਾ ਵਿਸ਼ਵਾਸ ਨਹੀਂ ਕਰਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੀਰ ਜੀ, ਗੱਲ ਇਹ ਆ ਕਿ ਬਾਜਵਾ ਦੇ ਸਾਹਿਬ ਦੇ ਨਾਲ ਮੇਅਰ ਸਾਹਿਬ 92 ਸੰਨ ਦੇ ਲੱਗੇ, 92 ਸੰਨ ਦੇ। ਜਿੰਨੀ ਵਾਰੀ ਇਹ ਸਰਪੰਚ ਬਣੇ, ਜਿੰਨੀ ਵਾਰੀ ਇਹ ਐਮਸੀ ਬਣੇ, ਜਿੰਨੀ ਵਾਰੀ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਜਿਸ ਬੰਦੇ ਨੂੰ ਅਸਲੀ ਅਸੀਂ ਪਿਛਲੇ 35-40 ਸਾਲਾਂ ਤੋਂ ਜਾਣਦੇ ਹੋਈਏ, ਸਾਨੂੰ ਤਾਂ ਇਹ ਵੀ ਪਤਾ ਹੁੰਦਾ ਵੀ ਉਹਨੇ ਚਾਹ ਪੀਣੀ ਹੈ ਤੇ ਉਹ 'ਚ ਖੰਡ ਕਿੰਨੀ ਪਾਉਣੀ ਆ। ਉਸ ਬੰਦੇ ਦਾ ਹਰ ਪਤਾ ਹੁੰਦਾ ਵੀ ਇਹ ਕੀ ਕਰ ਸਕਦਾ, ਤਾਂ ਵਿਸ਼ਵਾਸ ਕਰਕੇ ਉਹਨਾਂ ਨੇ ਮੇਅਰ ਬਣਾਇਆ। ਬਾਜਵਾ ਸਾਹਿਬ ਨੇ, ਰੰਧਾਵਾ ਸਾਹਿਬ ਨੇ, ਸਰਕਾਰੀਆ ਸਾਹਿਬ ਨੇ ਬਹੁਤ ਵਿਸ਼ਵਾਸ ਕਰਕੇ ਬਣਾਇਆ ਤੇ ਬਹੁਤ ਭਗਵਾਨ ਦੀ, ਵਾਹਿਗੁਰੂ ਦੀ ਕਿਰਪਾ ਕਿ ਇਹ ਵਿਸ਼ਵਾਸ ਟੁੱਟਾ ਨਹੀਂ। ਸਾਰਾ ਕੁਝ ਕਰਕੇ ਵੇਖ ਲਿਆ, ਤੀਲਾ ਤੀਲਾ ਫੋਲ ਕੇ ਵੇਖ ਲਿਆ, ਕੁਛ ਨਹੀਂ ਨਿਕਲਿਆ। ਜੇ ਕੁਛ ਨਿਕਲਿਆ ਹੁੰਦਾ ਤੇ ਅੱਜ ਮੇਅਰ ਸਾਹਿਬ ਤੇ ਅਸੀਂ ਇੱਥੇ ਨਾ ਬੈਠੇ ਹੁੰਦੇ।
ਵਿਰੋਧੀ ਬੇਸ਼ੱਕ ਭਾਵੇਂ ਕੁਝ ਵੀ ਨਾ ਹੋਵੇ ਤੇ ਕਿਤੇ ਨਾ ਕਿਤੇ ਝੂਠੇ ਹੀ ਇਲਜ਼ਾਮ ਇਲੈਕਸ਼ਨ ਦੇ ਦਿਨਾਂ ਵਿੱਚ ਲਾਉਂਦੇ ਆ, ਤੇ ਜੇ ਮੇਅਰ ਸਾਹਿਬ ਜਿਸ ਤਰੀਕੇ ਦੇ ਨਾਲ ਬਿਲਕੁਲ ਪਾਕ ਪਵਿੱਤਰ ਤਰੀਕੇ ਨਾਲ ਵਾਪਸ ਆਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਹੋਰ ਮਜ਼ਬੂਤ ਹੋਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵਿਰੋਧੀਆਂ ਨੂੰ ਮੇਰੀ ਇਹੋ ਹੀ ਬੇਨਤੀ ਆ ਕਿ ਜੇ ਅਜੇ ਵੀ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਤੇ ਆਰਟੀਆਈਆਂ ਪਾ ਕੇ ਤੇ ਪਤਾ ਕਰ ਲਓ ਇਨਕਮ ਟੈਕਸ ਡਿਪਾਰਟਮੈਂਟ ਕੋ ਕਿ ਕੀ ਨਿਕਲਿਆ। ਅਸੀਂ ਤੇ ਮੂੰਹ ਰੂਪੀ ਦੱਸ ਰਹੇ ਆ। ਜੇ ਉਹਨਾਂ ਨੂੰ ਅਜੇ ਵੀ ਕੋਈ ਸ਼ੱਕ ਆ, ਅਜੇ ਵੀ ਕੋਈ ਸ਼ੱਕ ਸ਼ੁਬਾ ਵਾ ਤੇ ਉਹ ਕਰ ਲੈਣ। ਬਾਕੀ ਵਿਰੋਧੀ ਪਾਰਟੀਆਂ ਜਦੋਂ ਐਮਪੀ ਦੀ ਸੀਟ ਹਾਰਦੇ ਹੋਈਏ ਨਾ ਭਾਜੀ, ਤੇ ਜਦੋਂ ਮੱਛੀ ਤੜਫੜਾਉਂਦੀ ਆ, ਉਦਾਂ ਤੜਫੜਾ ਰਹੇ ਆ ਕਿ ਬਣਿਆ ਕੀ ਆ। ਬੜਿਆਂ ਦੇ ਮੂੰਹ ਉੱਤਰ ਗਏ ਨੇ।
ਬੜਿਆਂ ਨੇ ਜਿਹੜੇ ਬੈਕ ਸਟੈਬਿੰਗ ਕਰਦੇ ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ, ਬੜਿਆਂ ਦੇ ਮੂੰਹ ਉਤਰੇ ਨੇ। ਤੇ ਜਿਹੜਾ ਸਾਫ਼ ਸੁਥਰਾ ਬੰਦਾ ਹੈ ਮਹਾਰਾਜ, ਮੈਂ ਦੁਬਾਰਾ ਉਹੀ ਕਹੂੰਗਾ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਸੱਚ ਦਾ ਹੀ ਪਹਿਰਾ ਰਹਿਣਾ ਦੁਨੀਆ ਤੇ, ਸੱਚ ਤੇ ਧਰਤੀ ਖੜੀ ਆ, ਝੂਠ ਤੇ ਨਹੀਂ। ਲੱਕੜੀ ਦੀ ਜਿਹੜੀ ਆ ਹਾਂਡੀ ਇੱਕੋ ਵਾਰੀ ਚੜ੍ਹਦੀ ਆ, ਬਾਰ-ਬਾਰ ਨਹੀਂ ਚੜ੍ਹਦੀ। ਇਹਨਾਂ ਨੇ ਚੜ੍ਹਾ ਕੇ ਵੇਖ ਲਈ ਆ, ਪਾਕ ਪਵਿੱਤਰ ਹੋ ਕੇ ਨਿਕਲੇ ਨੇ। ਮਹਾਰਾਜ ਕਿਰਪਾ ਕਰਨਗੇ, ਇਹਨਾਂ ਦਾ ਬੜਾ ਲੰਮਾ ਪੋਲੀਟੀਕਲ ਕੈਰੀਅਰ ਆ ਤੇ ਮੇਅਰ ਸਾਹਿਬ ਹੋਰ ਤਰੱਕੀਆਂ ਕਰਨ। ਆਪਾਂ ਸਾਰਿਆਂ ਦੀ ਸ਼ੁਭ ਇੱਛਾਵਾਂ ਨੇ, ਆਪਾਂ ਮੇਅਰ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਆ, ਆਪਣੇ ਲੀਡਰ ਸਰਦਾਰ ਤ੍ਰਿਪਤਰਿੰਦਰ ਸਿੰਘ ਜੀ ਬਾਜਵਾ ਦੇ ਨਾਲ ਖੜੇ ਆ। ਜਿੱਧਰ ਇਹ ਸਾਨੂੰ ਲੈ ਕੇ ਜਾਣਗੇ ਆਪਾਂ ਉੱਧਰ ਨੂੰ ਜਾਵਾਂਗੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਦੇਖ ਸਕਦੇ ਹੋ ਕਿ ਮੇਅਰ ਸਾਹਿਬ ਦੇ ਨਾਲ ਨਾਲ ਜਿਹੜੇ ਲੋਕਲ ਲੀਡਰ ਨੇ, ਸਿਟੀ ਪ੍ਰੈਜ਼ੀਡੈਂਟ ਹੋਣ ਚਾਹੇ ਐਮਸੀ ਹੋਣ, ਉਹ ਵੀ ਕਾਫੀ ਜਿਹੜੇ ਆ ਉਹ ਨਾਰਾਜ਼ ਨਜ਼ਰ ਆਉਂਦੇ ਨੇ। ਔਰ ਨਾਲ ਦੀ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਪਾਰਟੀ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਲੇਕਿਨ ਅੱਗੇ ਨਾਲੋਂ ਵੀ ਵੋਟਾਂ ਵੱਧ ਲੈ ਕੇ ਉਹ ਜਿੱਤ ਪ੍ਰਾਪਤ ਕਰਨਗੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, batala.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।